ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਕਾਹਨੂੰਵਾਨ ਦੇ ਅਧੀਨ ਆਉਂਦੇ ਪਿੰਡ ਜੱਗੋਵਾਲ ਬੇਟ ਵਿੱਚ ਅੱਧੀ ਰਾਤ ਨੂੰ ਗੁੰਡਾਗਰਦੀ ਵੇਖਣ ਨੂੰ ਮਿਲੀ, ਜਦ ਦੋ ਦਰਜਨ ਦੇ ਕਰੀਬ ਹਥਿਆਰਬੰਦ ਨੌਜਵਾਨਾਂ ਨੇ ਪਿੰਡ ਦੇ ਇੱਕ ਘਰ ਵਿੱਚ ਵੜ ਕੇ ਬੁਰੀ ਤਰ੍ਹਾਂ ਨਾਲ ਭੰਨਤੋੜ ਕੀਤੀ। ਸੀਸੀਟੀਵੀ ਵਿੱਚ ਦੋ ਦਰਜਨ ਤੋਂ ਵੱਧ ਹਥਿਆਰਬੰਦ ਨੌਜਵਾਨ ਰਾਤ ਬਾਰਾਂ ਵਜੇ ਦੇ ਕਰੀਬ ਘਰ ਵੱਲ ਜਾਂਦੇ ਹੋਏ ਅਤੇ ਮੁੜ ਤੋੜਫੋੜ ਕਰਕੇ ਵਾਪਸ ਆਉਂਦੇ ਹੋਏ ਦਿਖਾਈ ਦਿੰਦੇ ਹਨ। ਇਕੱਠੀ ਕੀਤੀ ਗਈ ਜਾਣਕਾਰੀ ਅਨੁਸਾਰ ਇਹ ਨੌਜਵਾਨ ਇੱਕ ਬੰਦ ਪਏ ਘਰ ਵਿੱਚ ਤਾਲਾ ਤੋੜ ਕੇ ਅੰਦਰ ਵੜ ਗਏ ਅਤੇ ਅੰਦਰੋਂ ਖੜੇ ਮੋਟਰਸਾਈਕਲ ਅਤੇ ਸਕੂਟਰ ਅਤੇ ਕਾਰ ਨੂੰ ਵੀ ਨੁਕਸਾਨ ਪਹੁੰਚਾਇਆ ਤੇ ਘਰ ਦੇ ਸਾਰੇ ਸੀਸੇ, ਬੈੱਡ, ਟੇਬਲ ਤੋੜ ਦਿੱਤੇ। ਮਾਮਲਾ ਬੀਤੀ ਸ਼ਾਮ ਨੂੰ ਦੋ ਗੁੱਟਾਂ ਵਿੱਚ ਹੋਈ ਮਾਮੂਲੀ ਤਕਰਾਰ ਦਾ ਦੱਸਿਆ ਜਾ ਰਿਹਾ ਹੈ। ਉੱਥੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਰਾਤ ਦੀ ਰਾਤ।
ਕੀ ਮਸਲਾ ਕੀ ਸੀ ਇਹਨਾਂ ਦਾ, ਕੋਈ ਪਤਾ?
ਮਸਲਾ ਮਸਲੇ ਦਾ ਕੋਈ ਪਤਾ ਨਹੀਂ, ਮੁੰਡਾ ਮੰਡਾ ਦਾ ਕੋਈ ਚੱਕਰ ਹੋਏ, ਕੋਈ ਝਗੜਾ ਹੋਇਆ ਹੋਵੇ।
ਕਿੰਨੇ ਕੁ ਵਜੇ ਆਏ ਪਤਾ ਕੁਛ ਰਾਤ?
ਉਹ ਆਏ ਬਾਰਾਂ ਵਜੇ।
ਅੱਛਾ, ਕਿੰਨੇ ਕੁ ਬੰਦੇ ਸੀ?
ਗਿਆਰਾਂ ਬਾਰਾਂ, ਤੀਹ ਪੰਜੀ ਆਏ ਹੋਣੇ ਕਿਤੇ। ਪੰਜੀ ਤੀਹ ਹਾਂ।
ਅੱਛਾ, ਘਰ ਦੇ ਜੀਆਂ ਨੂੰ ਤਾਂ ਨਹੀਂ ਸੱਟਾਂ ਲਾਈਆਂ ਕਿਸੇ ਨੂੰ?
ਘਰ ਦੇ ਲੱਗੀ ਕਿਸੇ ਦੇ? ਨਹੀਂ, ਘਰ ਉੱਥੇ ਮਾਈ ਇਕੱਲੀ ਸੀ ਨਾ। ਉਹ ਤਾਂ ਜਿਹੜੇ ਬਾਹਰ ਛਡਾਉਣ ਛਡਾਉਣ ਆਏ ਸੀ, ਉਹਨਾਂ ਦੇ ਵੱਜੀ। ਉਹ ਬੋਵੀ ਦੇ ਵੀ ਇੱਥੇ ਲੱਗਾ ਕਿਤੇ ਜਾ ਕੇ।
ਇਹ
ਉਹ ਉਹ ਉੱਧਰ ਮੁੰਡੇ ਦੇ ਲੱਗਾ।
ਇਹ ਭੰਨ ਤੋੜੀ ਕੀਤੀ ਕਿ ਜਾਂ ਰੋੜੇ ਰਾੜੇ ਵੀ ਮਾਰੇ ਆ?
ਨਹੀਂ ਨਹੀਂ, ਭੰਨ ਤੋੜ ਹੀ ਕੀਤੀ।
ਮੁੰਡਿਆਂ ਮੰਡਿਆਂ ਦੀ ਗੱਲ ਹੋਈ, ਸਾਨੂੰ ਜ਼ਿਆਦਾ ਨਹੀਂ ਨਾ ਪਤਾ।
ਇਹ ਇਹ ਘਰ ਕਿਹਦਾ ਵਾ?
ਇਹ ਮੇਰੀ ਤਾਈ ਦਾ ਆ।
ਕੀ ਨਾਂ ਉਹਨਾਂ ਦਾ?
ਪਿੰਕੀ।
ਅੱਛਾ, ਇੱਥੇ ਘਰ 'ਚ ਕੌਣ ਕੌਣ ਰਹਿੰਦਾ?
ਕੱਲੀ ਤਾਈ ਰਹਿੰਦੀ ਆ, ਮੁੰਡੇ ਬਾਹਰ ਹੀ ਰਹਿੰਦੇ ਆ ਤੇ ਕੁੜੀ ਵਿਆਹੀ ਆ।
ਤੇ ਫਿਰ ਲੜਾਈ ਕਿਹਦੇ ਨਾਲ ਸੀ?
ਮੁੰਡਾ ਆਇਆ ਸੀ ਨਾ ਕੱਲ ਗੱਡੀ ਤੋਂ, ਉਹ ਆਇਆ ਸੀ ਤਾਈ ਦਾ ਪਤਾ ਲੈਣ, ਤਾਈ ਠੀਕ ਨਹੀਂ ਨਾ ਰਹਿੰਦੀ।
ਹਾਂ। ਹਾਂ।
ਹਾਂਜੀ, ਉਹ ਪਤਾ ਲੈਣ ਆਇਆ ਸੀ ਤੇ ਉਹ ਆਪਸ ਵਿੱਚ ਉੱਧਰ ਸਾਡੇ ਚਾਚੇ ਦਾ ਘਰ ਆ ਨਾ, ਉੱਧਰ ਖਲੋਤੇ ਸੀ।
ਹੂੰ।
ਉੱਧਰ ਕਿਤੇ ਬੋਲ ਪਏ ਆਪਸ ਵਿੱਚ ਹੀ ਕਿਤੇ, ਉਹ ਤੋਂ ਹੋ ਗਈ ਲੜਾਈ।
ਤੇ ਫਿਰ ਇਹ ਰਾਤ ਨੂੰ ਆਏ ਮੁੰਡੇ?
ਫਿਰ ਇਹਨਾਂ ਨੇ ਲੜਾਈ ਹੋ ਗਈ, ਮੁੜ ਕੇ ਮੁੰਡੇ ਮੰਡੇ ਚਲ ਗਏ ਆ। ਮੁੜ ਕੇ ਰਾਤ ਇਹਨਾਂ ਨੇ ਬਾਰਾਂ ਇੱਕ ਵਜੇ ਮੁੰਡੇ ਬੁਲਾ ਲਏ ਆ, ਬਾਰਾਂ ਕੁ ਵਜੇ ਨਾ ਆਏ ਮੁੰਡੇ।
ਹਾਂ। ਕਿੰਨੇ ਕੁ ਜਾਣੇ ਸੀ?
ਹੈਗੇ ਵੀਹ ਪੱਚੀ ਜਾਣੇ, ਸਾਰੇ ਦਾਤਰ ਲੈ ਕੇ ਆਏ ਵੱਡੇ ਵੱਡੇ, ਤਾਂ ਸਾਰਾ ਕੱਚ ਕੁੱਚ ਤੋੜ ਕੇ ਚਲ ਗਏ ਆ।
ਅੱਛਾ। ਸੱਟ ਤੇ ਨਹੀਂ ਲਾਈ ਕਿਸੇ ਦੇ?
ਨਹੀਂ, ਸੱਟ ਨਹੀਂ ਲੱਗੀ, ਬਚ ਗਏ। ਫਿਰ ਚਲ ਗਿਆ ਸੀ ਇੱਥੋਂ ਉਹ, ਫਿਰ ਗੱਡੀ ਛੱਡ ਕੇ ਆਏ ਨਾ ਲੁਧਿਆਣੇ, ਤੇ ਉਹ ਫਿਰ ਚਲ ਗਿਆ ਸੀ।
ਹਾਂ।
ਤੁਸੀਂ ਕਿਉਂ ਨਹੀਂ ਬੋਲਦੇ ਵੀ ਸਾਰੇ ਜਾਣੇ ਸਾਡਾ ਘਰ ਤੋੜ ਕੇ ਏਦਾਂ ਦੇ ਜਿੱਦਾਂ ਮਰਜ਼ੀ ਘਰ ਤੋੜ ਜਾਣਗੇ।
ਆਹ ਸਾਡਾ ਮੋਟਰਸਾਈਕਲ ਤੋੜ ਗਏ।
ਕੀ ਗੱਲ ਗੱਲ ਕੀ ਹੋਈ ਸੀ?
ਗੱਲ ਵੀ ਸਾਡੇ ਘਰ ਆਏ ਬੰਦੇ, ਸਾਰੇ ਬੰਦੇ ਆਏ ਸਾਰੇ ਘਰ, ਸਾਡਾ ਘਰ ਤੋੜ ਗਏ,
ਉਧਰ ਵੀ ਬੇਬੇ ਦੀ ਗੱਡੀ ਗੁੱਡੀ ਵੀ ਤੋੜ ਗਏ ਆ ਸਾਰੀ।
ਹੂੰ।
ਸਾਡਾ ਘਰ ਤੋੜ ਗਏ ਸਾਰਾ।
ਬੇਬੇ ਦੇ ਘਰੇ ਡਾਟ ਡੂਟ ਮਾਰ ਗਏ ਆ।
ਉਹ ਬੜੇ ਬੰਦੇ ਸੱਦੇ ਗੋਲ ਲੈ ਬਾਹਰੋਂ, ਆਪਣੇ ਭਰਾ ਵੀ ਆਏ ਗੋਲ ਦੇ, ਸਾਰੇ ਭਰਾ ਵੇਖੇ ਮੈਂ, ਗੋਲ ਦੇ ਭਰਾ ਵੀ ਆਏ ਸਾਰੇ, ਬੜੇ ਬੰਦੇ ਆਏ। ਸਾਡਾ ਸਾਰਾ ਮੋਟਰਸਾਈਕਲ। ਮੈਂ ਤੇ ਅੱਜ ਹੀ ਆਈ ਆਪਣੇ ਸਹੁਰਿਆਂ ਤੋਂ, ਮੈਂ ਤੇ ਅੱਜ ਹੀ ਆਈ ਆਪਣੇ ਸਹੁਰਿਆਂ ਤੇ ਆਪਣੇ ਭਰਾ ਨੂੰ ਮਿਲਣ ਆਈ ਆ।
ਕੀ ਗੱਲ ਕੀ ਹੋਈ ਸੀ?
ਅਹ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ। ਇਹਨਾਂ ਨੇ ਬੰਦੇ ਹੀ ਸੱਦੇ ਬਸ, ਮੁੰਡੇ ਆਏ। ਏਦਾਂ ਤੇ ਜਿੱਦਾਂ ਮਰਜ਼ੀ ਘਰ ਤੋੜ ਸਕਦੇ ਆ। ਕੋਈ ਕੋਈ ਨਹੀਂ ਪਿੰਡ ਦਾ ਬੰਦਾ ਬੋਲਿਆ, ਕੋਈ ਨਹੀਂ ਬੋਲਿਆ ਪਿੰਡ ਦਾ ਬੰਦਾ। ਅੱਜ ਸਾਡਾ ਘਰ ਤੋੜਤਾ ਚਾਚਾ, ਕੱਲ ਨੂੰ ਕਿਸੇ ਹੋਰ ਦਾ ਵੀ ਤੋੜ ਸਕਦੇ ਆ। ਤੁਸੀਂ ਕਿਉਂ ਨਹੀਂ ਬੋਲੇ? ਬੋਲਦੇ ਤਾਂ ਸਹੀ ਨਹੀਂ ਹੈ। ਸਾਡੇ ਕਿੰਨਾ ਨੁਕਸਾਨ ਕਰ ਗਏ ਆ। ਜੇ ਇੱਕ ਸੁੱਤੇ ਹੁੰਦੇ, ਮੇਰੇ ਮੁੰਡੇ ਨੂੰ ਸੱਟ ਲੱਗ ਜਾਂਦੀ, ਮੇਰੇ ਘਰ ਵਾਲੇ ਤੇ ਲੱਗ ਜਾਂਦੀ, ਕੌਣ ਜ਼ਿੰਮੇਵਾਰ ਹੈ? ਕੌਣ ਜ਼ਿੰਮੇਵਾਰ ਹੈ?
ਵਿਚੋਲੀ ਉੱਠ ਕੇ ਉੱਧਰ ਗਏ।
ਆਈ ਤੇ ਉੱਧਰ ਗਏ ਆ।
ਪਤਾ ਗੱਲ ਕੀ ਹੈ, ਇੱਕ ਬੰਦਾ ਬੋਲੇ ਨਾ, ਸਾਨੂੰ ਸਾਰਿਆਂ ਨੂੰ ਬੋਲਣਾ ਚਾਹੀਦਾ।